ਵਾਨਸਿਆਂ ਤੋਂ ਆਪਣਾ ਆਪਣੇ ਦਿਨ ਉਹ ਚੇਤੇ ਕਰ ਕਦੇ ਤੂੰ ਹਰ ਸਿਮਰਤ ਬਾਰੇ ਕਦੇ ਸੁਖਵੀਰ ਬਾਰੇ ਕਦੇ ਕੈਪਟਨ ਅਵਿੰਦਰ ਬਾਰੇ ਕਦੇ ਰੂਸਾ ਬਾਰੇ ਕਿੰਨੇ ਘਟਿਆ ਤੋਂ ਘਟਿਆ ਸ਼ਬਦ ਬੋਲਦਾ ਰਿਹਾ ਕਹੇ ਦਾੜੀ ਦੇ ਤੰਜ ਕਿਸੇ ਦੇ ਪਹਿਰਾਵੇ ਦੇ ਤੰਜ ਕਿਸੇ ਦੀ ਜ਼ਿੰਦਗੀ ਦੇ ਉੱਤੇ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ ਰੂਸਾ ਦਾ ਯਾਰ ਕੀ ਕੁਛ ਨਹੀਂ ਬੋਲਿਆ ਉਹਦਾ ਛੱਡ ਤੇਰਾ ਹਾ ਜਿਹੜਾ ਜਿਹਨੂੰ ਮਾਰ ਲੀਏ ਸਾਨੂੰ ਚੁੱਪਦਾ ਪਤਾ ਕਿਉਂ ਮਾਰੀਏ ਨੂੰ ਸਲੇਡੇ ਕਹਿੰਦਾ ਸਲੇਡੇ ਆ ਥੋੜਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ ਕਹਿੰਦਾ ਕਿ ਰਿਸ਼ਤਾ ਕਰਨਾ ਐ ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ ਤੇ ਤੂੰ ਕੋਲੇ ਖੜਾ ਦੰਦ ਕੱਢ ਰਿਆ ਸੀ ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ ਨਾਰਾ ਮਾਰ ਰਿਹਾ ਸੀ ਇਤੋਂ ਤੱਕ ਸੀ ਬੋਲੇ ਹੋਇਆ ਉਹਦਾ ਛੱਡ ਦਿਓ ਹੁਣ ਆਜੋ ਵਿਧਾਨ ਸਭਾ ਦੇ ਵਿੱਚ ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਿਆ ਪੰਜਾਬ ਦਾ ਮੁੱਖ ਮੰਤਰੀ ਆ ਤੂੰ ਹੁਣ ਕੀ ਬੋਲਦਾ ਬਾਜ ਬਿਆ ਤੇਰੀ ਪੰਜਾਬੀ ਭੀੜੀ ਐ ਤੂੰ ਮੁੱਖ ਮੰਤਰੀ ਨਹੀਂ ਬਣ ਸਾਰਾ ਤੇਰੇ ਸੁਪਨੇ ਰਹਿ ਜਾਣੇ ਆ ਇਧਰ ਅੱਖਾਂ ਦੇ ਅੱਖਾਂ ਬਾਜ਼ ਗੱਲ ਕਰੋ ਓਏ ਤੂੰ ਕੌਣ ਹੁਣਾ ਮੈਂ ਤੇਰਾ ਜਵਾਬ ਨਹੀਂ ਦਿੰਦਾ ਜਾ ਖੈਰੇ ਵਰਗਿਆਂ ਨੂੰ ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ ਉਹਦੇ ਖਿਲਾਫ ਨਹੀਂ ਬੋਲਦਾ ਪਹਿਲਾਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਪਹਿਲਾਂ মিডিਆ ਨੂੰ ਦਬਾਇਆ ਦਬਕਾਇਆ ਧਮਕਾਇਆ ਕਈ ਪੱਤਰਕਾਰਾਂ ਨੂੰ ਠਾਣਿਆਂ 'ਚ ਬੁਲਾ ਕੇ ਡਰਾਇਆ ਗਿਆ ਕਈ ਚੈਨਲ ਬੰਦ ਕੀਤੇ ਗਏ ਕਈਆਂ ਨੂੰ ਖਰੀਦਿਆ ਗਿਆ ਕੰਗਾਂ ਨੂੰ ਖਤਮ ਹੀ ਕਰਤਾ ਕਿਉਂਕਿ ਸਾਰਾ ਸੁਰੜ ਆਦਲ ਨਾਉ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ ਜਿਹੜੇ ਲਗਾਤਾਰ ਤੁਹਾਡਾ মিডিਆ ਕੰਟਰੋਲ ਕਰਦੇ ਆ ਦੇਖ ਰਹੇ ਆ ਤੂੰ ਕਹਿੰਦਾ ਮੋਦੀ ਆਵਾਜ਼ ਦਬਦਾ ਸਾਡੇ ਕੇਰੀਅਰ ਨੂੰ ਬੰਦ ਕਰਤਾ ਸਾਡੇ ਸਸੋਧੀਆਂ ਨੂੰ ਬੰਦ ਕਰਤਾ মিডিਆ ਖਰੀਦ ਲਿਆ মিডিਆ ਗੋਦੀ ਬਣ ਗਿਆ ਤੂੰ ਕੀ ਕਰ ਰਿਹਾ ਪੰਜਾਬ ਚੋ ਦੇਖ ਇੰਨਾ ਗੱਲਾਂ ਦਾ ਭਾਂਸਿਆਂ ਲੋਕਾਂ ਨੇ ਤਥੋਂ ਹਸਾਬ ਲੈਣਾ 2 ਸਾਲ ਰਹਿ ਗਏ 2 ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਨਾਲੇ ਮੇਰੀ ਗੱਲ ਸੁਣੋ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ ਰੋਜ਼ ਮਾਮਾ ਦੇ ਪੁੱਤ ਮਰਦੇ ਆ ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ ਕਿਸਾਨੀ ਦਾ ਸੋਡੇ ਕੋਲ ਕੋਈ ਹੱਲ ਨਹੀਂ ਮਜ਼ਦੂਰਾਂ ਦੇ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ ਆ ਲਾਰਡਸ ਬਿਸ਼ਨੋਈ ਕੀ ਉਹ ਪੱਤਰਕਾਰ ਨੂੰ ਫੜ ਲਿਆ ਕੀ ਉਹ ਚੈਨਲ ਬੰਦ ਕਰਤੇ ਕੀ ਉਹ ਜਿਹੜੀ ਖਾੜ ਸੀਆਈ ਦੇ ਵਿੱਚ ਜਿੱਥੇ ਲਾਰਡਸ ਬਿਸ਼ਨੋਈ ਦੀ ਉਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ ਕੌਣ ਕੌਣ ਜ਼ਿੰਮੇਵਾਰ ਆ ਕਿਹੜਾ ਸੀ ਇਨਚਾਰਜ ਆ ਕਿਹੜਾ ਡੀਐਸਪੀ ਆ ਐਸਪੀ ਐਸਐਸਪੀ ਆ ਕੌਣ ਜ਼ਿੰਮੇਵਾਰ ਆ ਉਹਦੇ ਖਿਲਾਫ ਕਾਰਵਾਈ ਕਰਤੀ ਆਈਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜੋਂ ਤੇ ਆਜ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ ਨਾਲੇ ਗੱਲ ਹੋਰ ਸੁਣ ਲੋ ਇਹ ਆਵਾਜ਼ਾਂ ਐ ਨਹੀਂ ਦਬੀਆਂ ਜਾਣਗੀਆਂ ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ ਕਿੰਨਿਆਂ ਕ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ ਦੇਂਗਾ ਕੀ ਕੀ ਕਿਹੜੇ ਰਾਹ ਤੁਰਪਿਆਂ ਤੋਂ ਕਿਹੜੀ ਤੂੰ ਡੈਮੋਕਰੇਸੀ ਦੀ ਦਹੀ ਦਿੰਨਾ ਕਿਹੜੇ ਲੋਕਤੰਤਰ ਦੀ ਦਹੀ ਦਿੰਨਾ ਤਾ ਜਰੀਲ ਕਰਕੇ ਇੱਕ 70 72 ਸਾਲ ਦਾ ਬੰਦਾ 75 ਸਾਲ ਦਾ ਬੰਦਾ ਜਿਹੜਾ ਤੁਸੀਂ ਘਰੋਂ ਫੜ ਕੇ ਲੈ ਕੇ ਜਾਂਦੇ ਹੋ ਚਲੋ ਜੀ ਆਓ ਜੀ ਮਾਲੀ ਜੀ ਵੀਡੀਓ ਆ ਰਹੀ ਆ ਉਹ ਗੋਲ ਵੀ ਰਿਹਾ ਵੀ ਬਰਾਂਡ ਦਿਖਾਓ ਜੀ ਕੋਈ ਕਾਹਦਾ ਹੀ ਮੁਕੱਦਮਾਦਾਰ ਚਲੋ ਜੀ ਬਸ ਚਲੋ ਆਓ ਕਰਾ ਇਹ ਕਿੱਥੋਂ ਦਾ ਕਿਹੜਾ ਕਾਨੂੰਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ ਪਰ ਭਵਾਨ ਸਿੰਘ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਇਹ ਗੱਲਾਂ ਸਦਾ ਨਹੀਂ ਚਲਦੀਆਂ ਹੁੰਦੀਆਂ ਸਦਾ ਇਹ ਇਹ ਪਾਵਰਾਂ ਤਾਕਤਾਂ ਰਹਿਣੀਆਂ ਨਹੀਂ ਆ ਹੋਰ ਸੁਣ ਲੋ ਆ ਪਿੱਛੇ ਜੇ ਆ ਇੱਕ ਪੁਲਿਸ ਨੇ ਇੱਕ ਪੁਲਸ ਵਾਲਿਆ ਅਫਸਰ ਨੇ ਆ ਪਿੱਛੇ ਜੇ ਮਹਾਲੀ ਦੇ ਵਿੱਚ ਛੋਡੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਦੇ ਉੱਤੇ ਇਲਜ਼ਾਮ ਲਾਇਆ ਕੁਝ 5 10 20 50 100 ਨਹੀਂ ਕਈ ਹਜ਼ਾਰਾਂ ਕਰੋੜ ਦੀ ਉਹਨੇ ਗੱਲ ਕੀਤੀ ਹੈ ਵੀ ਜਿਹੜੀ ਠੱਗੀ ਹੁੰਦੀ ਹੈ ਉਹਦੇ ਬੱਚੇ ਸ਼ਾਮਿਲ ਹੈ ਕੀ ਕੀਤਾ ਬਈ ਉਹਦਾ ਤੂੰ ਰੋਜਾ ਕੋਈ ਨਾ ਕੋਈ ਇਹ ਜੀ ਗੱਲ ਕਰਦਾ ਕੋਈ ਨਾ ਕੋਈ ਪੰਜਾਬ ਮਾਰੂ ਕੋਈ ਗੱਲ ਕਰਦਾ ਆ ਕਰਜ਼ੇ ਵਾਲਾ ਕੰਮ ਤੁਸੀਂ ਸ਼ੁਰੂ ਕਰ ਲਿਆ ਸੈਂਟਰ ਨੂੰ ਲਿਖੀ ਜਾਂਦਾ ਕਿ 10 ਹਜ਼ਾਰ ਕਰੋੜ ਦੀ ਹੱਦ ਹੋਰ ਵਧਾ ਦਿਓ ਕਰਜ਼ੇ ਦੀ ਤੂੰ ਕਹਿੰਦਾ ਪੰਜਾਬ ਚ ਪੈਸੇ ਬਹੁਤ ਆ ਪੰਜਾਬ ਕੋਲ ਤਾਂ ਖਜ਼ਾਨਾ ਪੂਰਾ ਫੁੱਲ ਹੈ ਜੀ ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਨੂੰ ਬਹਾਰ ਰਿਹਾ ਇਥੋਂ ਜਾਣਾ ਫਿਰ ਜਹਾਜ਼ ਲੈ ਕੇ ਉਹ ਕੇਜਰੀਆਲ ਨੂੰ ਲੈਣ ਉਥੋਂ ਦਿਲengo ਹਰਿਆਣੇ ਦੇ ਵਿੱਚ ਤੇਰੇ ਮੰਤਰੀ ਤੇਰੇ ਐਮਐਲਏ ਜਾ ਕੇ ਪ੍ਰਚਾਰ ਕਰਦੇ ਆ ਲਾਪਟੇਲ ਤੋਂ ਲੈ ਕੇ ਰੋਟੀ ਟੁਕ ਤੋਂ ਲੈ ਕੇ ਹੋਟਲਾਂ ਦਾ ਖਰਚਾ ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ ਵੋਈ ਲੋਕਾਂ ਦੇ ਪਾ ਰਹੇ ਹੋ ਤੇ ਕਰਜ਼ਾ ਚੱਕ ਰਹੇ ਹੋ ਤੁਸੀਂ ਸੈਂਟਰ ਕੋਲੋਂ ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ ਸੋ ਇਸ ਕਰਕੇ ਇਹ ਆਵਾਜ਼ਾਂ ਨਹੀਂ ਦਬਣੀਆਂ ਬਾਲੇ ਗਲਤ ਰਾਹ ਪੈ ਗਿਆ ਬਾਲੇ ਗਲ ਕਰਾਹੇ ਪੈ ਗਿਆ ਜਾਂ ਤੈਨੂੰ ਜਿਹੜੀ ਤੇਰੀ ਆਲੇ-ਦਾਲ ਜੁੰਡਲੀ ਇਕੱਠੀ ਹੋਈ ਆ ਉਹ ਗਮਰਾਹ ਕਰ ਰਹੀ ਆ ਜਾਂ ਤੈਨੂੰ ਅਫਸਰ ਲੋਬੀ ਗਮਰਾਹ ਕਰ ਰਹੀ ਆ ਜਾਂ ਤੇਰੇ ਦਿੱਲੀ ਵਾਲੇ ਐਨੇ ਭਾਰੂ ਹੋ ਗਏ ਵੀ ਤੇਰੀ ਸੁਣਵਾਈ ਹੈ ਨਹੀਂ ਕੋਈ ਜੋ ਤੂੰ ਕਰ ਰਿਹਾ ਤੂੰ ਖੁਦ ਆਪ ਸੋਚ ਲੈ ਤੂੰ ਕਲਾਕਾਰ ਹੁੰਦੇ ਹੋਏ ਵੀ ਕਿੰਨੇ ਤੰਜ ਕਸਦਾ ਰਿਹਾ ਕਿੰਨੇ ਵਿਅੰਗ ਕਰਦਾ ਰਿਹਾ ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਯਾਰ ਤੇ ਅੱਜ ਤੂੰ ਪਾਵਰ ਚ ਆ ਗਿਆ ਤੂੰ ਲੋਕਾਂ ਨੂੰ ਚੱਕ ਕੇ ਅੰਦਰ ਦੇਣ ਲੱਗ ਗਿਆ। ਨਾਲੇ ਕਿੰਨੇ ਆਖ ਨੂੰ ਅੰਦਰ ਦੇ ਦੇਂਗਾ ਫਿਰ। ਸੋ ਪੰਜਾਬ ਦੇ ਲੋਕੋ ਮੈਂ ਫੇਰ ਕਹਿਣਾ ਸਾਨੂੰ ਸਾਰਿਆਂ ਨੂੰ ਸਮੁੱਚੇ ਜਿੰਨੇ ਇੱਕ ਗੁਰਿੰਦਰਜੀਤ ਲਿਖਦਾ ਕਹਿੰਦਾ ਬਾਈ ਜੀ ਜਵਾਤੀ ਨਾ ਹੋ ਮਾਦੀ ਬੰਦਾ ਠੀਕ ਨਹੀਂ। ਬੰਦਾ ਠੀਕ ਜਾਂ ਗਲਤ ਹੋਣ ਦੀ ਗੱਲ ਨਹੀਂ ਗੁਰਿੰਦਰਜੀਤ ਸਿਆ। ਮੈਨੂੰ ਪਤਾ ਮਾਲੀ ਹਰ ਇੱਕ ਦੇ ਖਿਲਾਫ ਬੋਲਦਾ। ਮਾਲੀ ਕੁਲ ਬੰਦੇ ਪਰ ਇਹ ਅਸਲ ਦੇ ਵਿੱਚ ਮਨੁੱਖਤਾ ਦਾ ਘਾਣ ਹੈ ਇਹ ਆਵਾਜ਼ਾਂ ਦੱਬਣ ਦੇ ਖਿਲਾਫ ਅਸੀਂ ਬੋਲ ਰਹੇ ਹਾਂ ਸਾਡੇ ਕਿਸੇ ਨਾ ਵਿਚਾਰਕ ਮਤਭੇਦ ਹੋ ਸਕਦੇ ਆ ਸਾਡੀ ਮੈਂ ਕਿਹਾ ਡਾਂਗ ਵੀ ਚੱਲੀ ਹੋ ਸਕਦੀ ਆ ਸਾਡੀ ਕਿਸੇ ਨਾ ਗੋਲੀ ਵੀ ਚੱਲੀ ਹੋ ਸਕਦੀ ਆ ਪਰ ਜਿੱਥੇ ਸਰਕਾਰਾਂ ਜਿੱਥੇ ਹਕੂਮਤਾਂ ਧੱਕਾ ਕਰਨ ਗਈਆਂ ਕਿਸੇ ਇਨਸਾਨ ਨਾਲ ਮਨੁੱਖਤਾ ਦਾ ਘਾਣ ਕਰਨ ਗਈਆਂ ਉਹਦੇ ਅਧਿਕਾਰਾਂ ਦਾ ਘਾਣ ਕਰਨ ਗਈਆਂ ਉਹਨੂੰ ਚੱਕ ਕੇ ਅੰਦਰ ਦੇਣ ਗਈਆਂ ਅਸੀਂ ਉਸ ਦੇ ਖਿਲਾਫ ਬੋਲਾਂਗੇ ਬੋਲਾਂਗੇ ਇਹ ਹੀ ਅਸਲ ਫਿਤਰਤ ਹੁੰਦੀ ਹੈ ਇਨਸਾਨੀ ਦੀ ਨੂੰ ਫਿਤਰਤ ਕਹਿੰਦੇ ਹੋ ਜਿਵੇਂ ਕਿਸੇ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ ਕਹਿੰਦਾ ਅਸਲ ਦੇ ਵਿੱਚ ਜੇ ਇਨਸਾਨ ਨੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਬੰਦੇ ਨੇ ਕਿ ਮੈਂ ਇਨਸਾਨ ਹੈਗਾ ਇਕੱਲਾ ਇੱਥੇ ਮੈਂ ਤੁਰੀ ਫਿਰਦੀ লাশ ਐ ਤਾਂ ਕਹਿੰਦਾ ਜਦੋਂ ਦੁਨੀਆ ਦੇ ਵਿੱਚ ਕਿਸੇ ਵੀ ਨੁਕਤੇ ਦੇ ਉੱਤੇ ਕਿਸੇ ਜਾਤ ਧਰਮ ਕਿਸੇ ਮਜ਼ਬ ਦੇ ਲੋਕਾਂ ਦੇ ਉੱਤੇ ਕੁਝ ਜ਼ੁਲਮ ਹੁੰਦਾ ਹੋਵੇ ਸੋਡੇਲ ਹਜ਼ਾਰਾਂ ਲੱਖਾਂ ਬਖਰੇਵੇਂ ਉਹਨਾਂ ਨਾਲ ਹੋ ਸਕਦੇ ਆ ਮਤਪੇਦ ਹੋ ਸਕਦੇ ਆ ਪਰ ਸੋਡੇ ਅੰਦਰ ਕਹਿੰਦਾ ਉਦੋਂ ਦਿਲ ਦੇ ਵਿੱਚ ਉਹ ਚੀਜ਼ ਉੱਠਣੀ ਚਾਹੀਦੀ ਹੈ ਕਿ ਦਰਦ ਉੱਠਣਾ ਚਾਹੀਦਾ ਕਿ ਤੜਫ ਹੋਣੀ ਚਾਹੀਦੀ ਹੈ ਤੁਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਤੁਸੀਂ ਅਸਲ ਮਨਿਆਂ ਦੇ ਵਿੱਚ ਇਨਸਾਨ